ਸ਼੍ਰੀ ਅਕਾਲ। ਤਮਾਮ ਵੱਡੀ ਅਪਡੇਟ ਦੇ ਨਾਲ ਗੱਲ ਕਰਨ ਜਾ ਰਹੇ ਹਾਂ, ਜਿੱਥੇ ਲੰਬੀ ਥਾਣੇ ਦੇ ਵਿੱਚ ਪੰਜਾਵਾ ਰੋਡ ਦੇ ਉੱਤੇ ਖਾਲੀ ਪੋਸਤ ਦੇ ਲਿਫਾਫਾ ਮਿਲਣ ਤੇ ਪੁਲਿਸ ਵੱਲੋਂ NDPC ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀਗਾ। ਮਾਮਲਾ ਦਰਜ ਹੋਣ ਤੋਂ ਬਾਅਦ ਜਿੱਥੇ ਹੁਣ ਨਵਾਂ ਮੋੜ ਸਾਹਮਣੇ ਆਇਆ, ਜਿੱਥੇ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਇੱਕ ਇਨਕੁਆਇਰੀ ਹੈ ਜਿਹੜੀ ਖੋਲ੍ਹੀ ਗਈ ਹੈ, ਇਨਕੁਆਇਰੀ ਲੱਗੀ ਹੈ। ਇਨਕੁਆਇਰੀ SSP ਜਿਹੜੀ ਹੈ ਉਹ ਇਨਕੁਆਇਰੀ ਕਰਨਗੇ ਤਾਂ ਉਸ ਦੇ ਵਿੱਚ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ ਸਾਹਮਣੇ ਆਉਣਗੀਆਂ। ਤਾਂ ਉਹਨਾਂ ਵੱਲੋਂ ਇਸ ਇਨਕੁਆਇਰੀ ਖੋਲ੍ਹ ਦਿੱਤੀ ਗਈ ਹੈ ਕਿ ਅਕਸਰ ਕੀ ਪੂਰਾ ਮਾਮਲਾ ਹੈ, ਕਿਸ ਮਾਮਲੇ ਵਿੱਚ ਜੋ ਮਾਮਲਾ ਲਗਾਤਾਰ ਹਾਈਲਾਈਟ ਹੋਇਆ ਖਾਲੀ ਪੋਸਟ ਦੇ ਲਿਫਾਫੇ ਦੇ ਉੱਤੇ ਜੋ ਵਾਸੀ ਤੇਲਿਆਂਵਾਲੀ ਦੇ ਮਨਦੀਪ ਸਿੰਘ ਜੋ ਦੇ ਉੱਤੇ ਜੋ ਮਾਮਲਾ ਦਰਜ ਹੋਇਆ, ਉਸ ਦੇ ਉੱਤੇ ਇੱਕ ਨਵਾਂ ਮੋੜ ਹੈ ਜਿਹੜਾ ਸਾਹਮਣੇ ਆਇਆ ਹੈ। ਤਾਂ ਲੰਬੀ ਪੁਲਿਸ ਮੁੱਖ ਅਫਸਰ ਦੇ ਉੱਤੇ ਇਨਕੁਆਇਰੀ ਖੋਲ੍ਹੀ ਗਈ ਹੈ DGP Punjab ਵੱਲੋਂ, ਤਾਂ ਉਸ ਦੀ ਇਨਕੁਆਇਰੀ ਹੈ ਜਿਹੜੀ SP ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤਾਂ ਕੀ ਕਹਿਣਾ ਹੈ DSP ਲੰਬੀ ਦਾ ਇਸ ਮਾਮਲੇ ਦੇ ਉੱਤੇ ਖੋਲ੍ਹਿਆ? ਸਰ, ਇੱਕ ਕੱਲ੍ਹ ਖਬਰਾਂ ਨਸ਼ਰ ਹੋਈਆਂ ਕਿ ਥਾਣਾ ਲੰਬੀ ਦੀ ਪੁਲਿਸ ਨੇ ਖਾਲੀ ਪੋਸਤ ਦੇ ਲਿਫਾਫੇ ਦੇ ਉੱਤੇ ਪਰਚਾ ਦਿੱਤਾ ਹੈ। ਆਖਰ ਕੀ ਪੂਰਾ ਮਾਮਲਾ ਚੱਲ ਰਿਹਾ, ਕੀ ਤਫਤੀਸ਼ ਕੀਤੀ ਗਈ ਹੈ?
ਇੱਕ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਕਿ ਪੁਲਿਸ ਥਾਣਾ ਲੰਬੀ ਨੇ ਇੱਕ ਭੁੱਕੀ ਚੂਰਾ ਪੋਸਤ ਨਾਲ ਲਿਬੜੇ ਹੋਏ ਖਾਲੀ ਲਿਫਾਫੇ ਦੇ ਉੱਪਰ ਕਾਰਵਾਈ ਕੀਤੀ ਹੈ। ਤੇ ਦੇਖੋ, ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦਾ ਮਕਸਦ ਹੈ ਕਿ ਪੰਜਾਬ ਨੂੰ ਨਸ਼ਾ ਫ੍ਰੀ ਕਰਨਾ ਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹ ਦੇ ਅੰਦਰ ਬੰਦ ਕਰਨਾ। ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਕਿ ਪੰਜਾਬ ਸਰਕਾਰ ਦੀ ਇਹ ਵੀ ਜਿਹੜੀ ਹੈਗੀ ਆ ਹਦਾਇਤ ਹੈ ਕਿ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹਨੂੰ ਇਲਾਜ ਲਈ ਜਿਹੜਾ ਹੈਗਾ ਦਾਖਲ ਕਰਵਾਇਆ ਜਾਂਦਾ ਹਸਪਤਾਲ ਦੇ ਵਿੱਚ। ਇਹ ਜਿਹੜਾ ਇਸੇ ਲੜੀ ਦੇ ਵਿੱਚ ਜਿਹੜਾ ਮਨਦੀਪ ਸਿੰਘ ਆ, ਢਾਣੀ ਤੇਲੀਆਂ ਵਾਲੀ ਦਾ ਰਹਿਣ ਵਾਲਾ, ਥਾਣਾ ਲੰਬੀ ਦੇ ਵਿੱਚ ਪਿੰਡ ਪੈਂਦਾ ਢਾਣੀ ਤੇਲੀਆਂ ਵਾਲੀ, ਔਰ ਇਹ ਜਿਹੜਾ ਭੁੱਕੀ ਚੂਰਾ ਪੋਸਤ ਖਾਂਦਾ ਜਿਹੜਾ ਫੜਿਆ ਗਿਆ ਸੀਗਾ ਔਰ ਜਿਹੜਾ ਇਹਦਾ ਲਿਫਾਫਾ ਭੁੱਕੀ ਚੂਰਾ ਪੋਸਤ ਵਾਲਾ ਲਿਬੜਿਆ ਸੀ, ਇਹਦੇ ਉੱਪਰ ਅਸੀਂ ਜਿਹੜੀ ਹੈਗੀ ਆ 27 NDPS act ਦੇ ਤਹਿਤ ਕਾਰਵਾਈ ਕਰਕੇ ਇਹਦਾ ਡੋਪ ਟੈਸਟ ਕਰਵਾਇਆ ਗਿਆ ਔਰ ਇਹਦਾ ਡੋਪ ਟੈਸਟ ਹੈ ਜਿਹੜਾ ਉਹ ਪੋਜ਼ੀਟਿਵ ਆਇਆ ਸੀ। ਇਹ ਨਸ਼ਾ ਭੁੱਕੀ ਚੂਰਾ ਪੋਸਤ ਕਰਨ ਦਾ ਆਦੀ ਸੀਗਾ। ਫਿਰ ਇਹਨੂੰ ਜਿਹੜਾ ਅੱਗੇ 27 NDPS act ਦੇ ਵਿੱਚ ਕਾਰਵਾਈ ਕਰਕੇ ਲਿਫਾਫੀ ਜਿਹੜੀ ਬਤੌਰ ਐਵੀਡੈਂਸ ਅਸੀਂ ਕਬਜ਼ੇ 'ਚ ਲਿਆ ਸੀ, ਉਹ ਲਿਫਾਫੀ ਲਿਬੜੀ ਹੋਈ। ਫਿਰ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਉੱਥੇ ਪੇਸ਼ ਕਰਕੇ ਇਹਨੂੰ 64 NDPS act ਦੇ ਵਿੱਚ ਕਾਰਵਾਈ ਕਰਦੇ ਹੋਏ ਮਾਨਯੋਗ ਅਦਾਲਤ ਦੇ ਹੁਕਮ ਮੁਤਾਬਕ ਇਹਨੂੰ ਜਿਹੜਾ ਨਸ਼ਾ ਛੱਡਣ ਦੇ ਲਈ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਦਾਲਤੀ ਹੁਕਮ ਦੇ ਮੁਤਾਬਕ। ਔਰ ਜਦੋਂ ਇਹ ਨਸ਼ਾ ਛੱਡ ਕੇ ਮਹੀਨੇ 2 ਮਹੀਨੇ ਬਾਅਦ ਵਾਪਸ ਆਊਗਾ ਤਾਂ ਆਪਣਾ ਇਹ ਡੋਪ ਨੈਗੇਟਿਵ ਜਿਹੜੀ ਰਿਪੋਰਟ ਹੈ ਉਹ ਮਾਨਯੋਗ ਕੋਰਟ ਦੇ ਵਿੱਚ ਦਊਗਾ ਔਰ ਕੋਰਟ ਇਹਨੂੰ ਅੱਗੇ ਰਿਲੀਜ਼ ਕਰੂਗੀ। ਇਹਦਾ ਮਕਸਦ ਜਿਹੜਾ ਹੈਗਾ, ਕਿਸੇ ਨੂੰ ਕੋਈ ਜੇਲ੍ਹ ਭੇਜਣਾ ਨਹੀਂ ਹੈਗਾ। ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਆਪਣੇ ਆਪ ਵੀ ਛੱਡ ਸਕਦਾ, ਦਾਖਲ ਕਰਵਾ ਦਿੰਦੇ ਹਾਂ। ਜੇ ਕੋਈ ਛੱਡਣਾ ਚਾਹੁੰਦਾ, ਸਾਡੇ ਕੋਲ ਆਪ ਆ ਕੇ ਵੀ ਜਿਹੜਾ ਹੈਗਾ ਮਾਨਯੋਗ ਅਦਾਲਤ ਦੇ ਹੁਕਮ ਮੁਤਾਬਕ ਜਿਹੜੀ 64 NDPS ਦੀ ਕਾਰਵਾਈ ਕਰਕੇ ਉਹਦਾ ਅਸੀਂ ਨਸ਼ਾ ਛਡਾਉਣ ਲਈ ਦਾਖਲ ਕਰਵਾਉਂਦੇ ਹਾਂ। ਇਹਨੂੰ ਵੀ ਅਸੀਂ ਜਿਹੜਾ ਹੈਗਾ 27 NDPS act ਦੇ ਵਿੱਚ ਕਾਰਵਾਈ ਕਰਕੇ ਨਸ਼ਾ ਛੱਡਣ ਦੇ ਲਈ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਡੋਪ ਟੈਸਟ ਕਰਵਾ ਕੇ ਇਹਨੂੰ ਜਿਹੜਾ ਹੈਗਾ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ। ਇਸ ਤੋਂ ਪਹਿਲਾਂ ਵੀ ਅਸੀਂ ਜਿਹੜਾ ਹੈਗਾ 8-10 ਜਿਹੜੇ ਹੈਗੇ ਆ ਮੁੰਡੇ ਨਸ਼ਾ ਕਰਨ ਵਾਲੇ ਸੀ, ਉਹਨਾਂ ਦਾ ਨਸ਼ਾ ਛੁਡਾ ਚੁੱਕੇ ਹਾਂ।
ਲੰਬੀ ਪੁਲਿਸ ਵੱਲੋਂ ਤੁਸੀਂ ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ ਕਿ ਕਿਸ ਤਰ੍ਹਾਂ ਦੇ ਜਿਹੜੇ ਅੱਗੇ ਦੀ ਜਿਹੜੀ ਰਣਨੀਤੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਰਹਿਣ ਵਾਲੀ ਹੈ ਇਸ ਮਾਮਲੇ?
ਇਹਦੇ ਵਿੱਚ ਇਸ ਤਰ੍ਹਾਂ ਹੈਗੀ ਹੈ ਵੀ ਜੇ ਤਾਂ ਕੋਈ ਆਪਣੇ ਆਪ ਛੱਡਣਾ ਚਾਹੁੰਦਾ, ਉਹਦਾ ਪੇਰੈਂਟਸ ਆਪਣੇ ਲੈਵਲ ਤੇ ਵੀ ਉਹਨੂੰ ਦਾਖਲ ਕਰਵਾ ਦਿੰਦੇ ਆ। ਕਈ ਵਾਰ ਕੋਈ ਨਹੀਂ ਕਹਿਣਾ ਮੰਨਦਾ, ਇਸ ਤਰ੍ਹਾਂ ਫੜਿਆ ਜਾਂਦਾ ਹੈ, ਤਾਂ ਅਸੀਂ ਉਹਨੂੰ ਬਕਾਇਦਾ ਪੁੱਛਿਆ ਜਾਂਦਾ ਹੈ ਵੀ ਤੂੰ ਨਸ਼ਾ ਛੱਡਣਾ ਚਾਹੁੰਦਾ ਹੈ ਜਾਂ ਕੀ ਹੈ। ਜੇ ਉਹ ਕਹਿੰਦਾ ਮੈਂ ਛੱਡਣਾ ਚਾਹੁੰਦਾ, ਤਾਂ ਇਹ ਜਿਵੇਂ ਇਹ ਕਾਰਵਾਈ ਹੋਈ ਹੈ, ਇਸ ਤਰ੍ਹਾਂ ਜੇ ਕੋਈ ਚਿੱਟਾ ਪੀਂਦਾ ਫੜਿਆ ਜਾਂਦਾ ਤਾਂ ਕੋਈ ਲਾਈਟਰ ਮਿਲਦਾ ਜਾਂ ਪੰਨੀ ਮਿਲਦੀ ਹੈ ਜਾਂ ਕਿਸੇ ਕੋਲ ਦਾ ਹੋਰ ਨਸ਼ੇ ਕਰਨ ਵਾਲੇ ਤੋਂ ਕੋਈ ਜਿਹੜਾ ਹੈਗਾ ਪ੍ਰੂਫ ਮਿਲਦਾ ਹੈ, ਉਹਦੇ ਆਧਾਰ ਤੇ ਅਸੀਂ 27 NDPS act ਦੀ ਕਾਰਵਾਈ ਕਰਕੇ ਉਹਦਾ ਡੋਪ ਟੈਸਟ ਕਰਵਾ ਕੇ, ਜਦੋਂ ਡੋਪ ਟੈਸਟ ਪੋਜ਼ੀਟਿਵ ਆਉਂਦਾ, ਪੋਜ਼ੀਟਿਵ ਆਉਣ ਤੋਂ ਬਾਅਦ ਜਿਹੜਾ ਅਸੀਂ ਉਹਨੂੰ ਅਦਾਲਤ 'ਚ ਪੇਸ਼ ਕਰਕੇ ਮਾਨਯੋਗ ਅਦਾਲਤ ਦੇ ਹੁਕਮ ਮੁਤਾਬਕ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਨਸ਼ਾ ਛੁਡਾਉਣ ਲਈ ਦਾਖਲ ਕਰਾਉਂਦੇ ਹਾਂ। ਉੱਥੋਂ ਫਿਰ ਉਹ ਮਹੀਨੇ 2 ਮਹੀਨੇ ਬਾਅਦ ਨਸ਼ਾ ਛੱਡ ਕੇ ਆਪਣਾ ਜਿਹੜਾ ਨੈਗੇਟਿਵ ਸਰਟੀਫਿਕੇਟ ਮਾਨਯੋਗ ਕੋਰਟ 'ਚ ਦਿੰਦਾ ਹੈ, ਫਿਰ ਉਹਨੂੰ ਅੱਗੇ ਕੋਰਟ ਰਿਲੀਜ਼ ਕਰਦੀ ਹੈ।